ਪੰਜਾਬ ਬਚਾਓ ਯਾਤਰਾ ਜੋ ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ, ਉਹ ਦੁਆਬੇ ਦੇ ਵਿੱਚ ਤੀਜਾ ਗੇੜ ਜਿਹੜਾ ਉਹਦਾ ਸ਼ੁਰੂ ਹੋ ਰਿਹਾ ਪੰਜਾਬ ਦਾ, ਉਹ ਦੁਆਬੇ ਤੋਂ ਸ਼ੁਰੂ ਹੋਣਾ। ਹਲਕਾ ਬੰਗਾ ਦੇ ਵਿੱਚ ਡਾਕਟਰ ਸੁਖਵਿੰਦਰ ਕੌਰ ਸੁੱਖੀ ਜਿਹੜੇ ਵਿਧਾਇਕ ਨੇ ਸਾਡੇ, ਉਹਨਾਂ ਦੀ ਅਗਵਾਈ ਵਿੱਚ ਬਹਿਰਾਮ ਤੋਂ ਸਾਡੇ ਮਾਨਯੋਗ ਐਸਜੀਪੀਸੀ ਦੇ ਮੀਤ ਪ੍ਰਧਾਨ ਖਾਲਸਾ ਜੀ ਤੇ ਸਾਰੀ ਲੀਡਰਸ਼ਿਪ ਜਿਹੜੀ ਆ, ਅ, ਸੋਹਣ ਲਾਲ ਝੰਡਾ ਜੀ ਜੋ ਐਸਸੀ ਵਿੰਗ ਦੇ ਯੂਥ ਦੇ ਪ੍ਰਧਾਨ, ਸਾਡੇ ਸਰਕਾਰ ਸਾਹਿਬ ਸੁਖਦੀਪ ਸਰਕਾਰ ਜੋ ਜ਼ਿਲ੍ਹੇ ਦੇ ਪ੍ਰਧਾਨ ਤੇ ਸਾ- ਬੀਬੀ ਮੰਜੂ ਜੀ ਜੋ ਇਸਤਰੀ ਅਕਾਲੀ ਦਲ ਦੇ ਪ੍ਰਧਾਨ, ਸਾਰੇ ਅਹੁਦੇਦਾਰ ਵਰਕਰ ਜਿਹੜੇ ਨੇ ਉਹਨਾਂ ਦੀ ਅੱਜ ਮੀਟਿੰਗ ਹੋਈ ਆ ਔਰ ਮੀਟਿੰਗ ਦੇ ਵਿੱਚ ਇਸ ਪੰਜਾਬ ਬਚਾਓ ਯਾਤਰਾ ਨੂੰ ਸਫਲ ਕਰਨ ਲਈ ਅੱਡ ਅੱਡ ਡਿਊਟੀਆਂ ਲਾਈਆਂ ਗਈਆਂ ਨੇ। ਬਹਿਰਾਮ ਤੋਂ ਚੱਲ ਕੇ ਮੁਕੰਦਪੁਰ ਨੂੰ ਹੋ ਕੇ ਇਹ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਅਹ, ਪਿੰਡ ਪਹੁੰਚ ਰਹੀ ਆ ਤੇ ਖਟਕੜ ਕਲਾਂ ਤੋਂ ਫਿਰ ਨਵੇਂ ਸ਼ਹਿਰ ਲਈ ਰਵਾਨਾ ਹੋਏਗੀ ਤੇ ਨਵੇਂ ਸ਼ਹਿਰ ਤੋਂ ਰਾਹੋਂ, ਰਾਹੋਂ ਤੋਂ ਫਿਰ ਜਾਡਲਾ ਸਮਾਪਤੀ ਹੋਣੀ ਆ। ਔਰ ਪੰਜਾਬ ਬਚਾਓ ਯਾਤਰਾ ਦੇ ਲਈ ਜਿਹੜਾ ਪੰਜਾਬ ਭਰ ਦੇ ਵਿੱਚ ਉਤਸ਼ਾਹ, ਮੈਂ ਸਮਝਦਾ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਦੁਆਬੇ ਦੀ ਇਸ ਧਰਤੀ ਦੇ ਵਿੱਚ ਦੁਆਬੇ ਦੇ ਲੋਕਾਂ ਨੂੰ ਮਾਣ ਆ ਕਿ ਆਜ਼ਾਦੀ ਦੇ ਸੰਗਰਾਮ ਵਿੱਚ ਵੀ ਇੱਕ ਡਾਹ ਕੇ ਅੱਗੇ ਹੋ ਕੇ ਕੁਰਬਾਨੀਆਂ ਕਰਕੇ ਆਜ਼ਾਦੀ ਦਵਾਈ ਤੇ ਅੱਜ ਵੀ ਇਸ ਸੂਬੇ ਨੂੰ ਜੇ ਇੱਜ਼ਤ, ਗੌਰਵ, ਮਾਨ ਸਨਮਾਨ ਨਾਲ ਰਹਿਣ ਲਈ ਦਿੱਲੀ ਦੇ ਸ਼ਿਕੰਜੇ ਤੋਂ ਬਚਾਉਣਾ ਤਾਂ ਦੁਆਬੇ ਦੇ ਲੋਕ ਜਿਹੜੇ ਨੇ ਤਤਪਰ ਹੋਏ ਨੇ ਔਰ ਪੰਜਾਬ ਬਚਾਓ ਯਾਤਰਾ ਵਿੱਚ ਪੂਰਾ ਸਹਿਯੋਗ ਦੇਣ ਦਾ ਇਹਨਾਂ ਸਾਰਿਆਂ ਨੇ ਵਾਅਦਾ ਕੀਤਾ। ਅੱਜ ਜਿਹੜੇ ਸਾਡੇ ਹੇਮੰਤ ਕੁਮਾਰ ਅ, ਬੌਬੀ ਜੀ ਨੇ, ਉਹ ਪ੍ਰਧਾਨ ਬਣਾਏ ਨੇ ਸ਼ਹਿਰੀ ਅਕਾਲੀ ਜਥਾ ਨਵਾਂ ਸ਼ਹਿਰ ਦੇ ਔਰ ਹੋਰ ਵੀ ਬਹੁਤ ਸਾਰੀਆਂ ਨਿਯੁਕਤੀਆਂ ਇਸ ਇਲਾਕੇ ਦੇ ਵਰਕਰਾਂ ਦੀਆਂ ਹੋਈਆਂ ਨੇ ਔਰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬਣਾਏ ਨੇ ਬੀਬੀ ਮੰਜੂ ਸੈਣੀ ਜੀ ਸੋ ਤੇ ਐਸਸੀ ਵਿੰਗ ਦੇ ਪ੍ਰਧਾਨ ਜ਼ਿਲ੍ਹੇ ਦੇ ਬਣਾਏ ਨੇ ਸੋਹਣ ਲਾਲ ਝੰਡਾ ਜੀ ਤੇ ਬਾਕੀ ਨਿਯੁਕਤੀਆਂ ਜਿਹੜੀਆਂ ਨੇ ਪੰਜਾਬ ਪੱਧਰ ਦੀਆਂ ਇਲਾਕੇ ਦੀਆਂ ਉਹ ਵੀ ਹੋਈਆਂ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।